ਇੱਕ ਫਤਿਹ, ਇੱਕ ਹੁਸ਼ਿਆਰਪੁਰ ਚ ਹੈ, ਇੱਕ ਨਵੇਂ ਸ਼ਹਿਰ ਚ ਹੈ, ਦੋ ਫਤਿਹਗੜ੍ਹ ਚ ਹੈ, ਦੋ ਲੁਧਿਆਣੇ ਚ ਹੈ ਤੇ ਤਿੰਨ ਪਟਿਆਲੇ ਚ ਹੈ। ਤੇ ਤਿੰਨਾਂ ਚੋਂ ਪਟਿਆਲੇ ਕੋਲ ਕਹਿੰਦੇ ਭਾਦਸੋਂ ਦੇ ਕੋਲ ਇਹਦਾ ਪਿੰਡ ਹੈ ਸ਼ਮਸ਼ਪੁਰੀ ਸੁਲਤਾਨ ਦਾ। ਤੇ ਦੂਜੇ ਪਾਸੇ ਡੱਗੋ ਵਾਲੇ ਸ਼ਰਨੇ ਝੁੱਕ ਕੇ ਕਬੱਡੀ ਪਾ ਰਿਹਾ ਹੈ। ਇਹ ਝੁਕਿਆ ਇਉਂ ਨਹੀਂ ਵੀ ਡਰਦਾ ਜਾਂ ਫਿਰ ਈਨ ਮੰਨਦਾ, ਇਹ ਝੁਕਿਆ ਤਾਂ ਸੀ ਵੀ ਕੋਈ ਲੱਤੀ ਨਾ ਲੱਗ ਜੇ। ਆਹ ਕੱਲ੍ਹ ਦੇ ਮੇਲੇ ਦਾ ਬੈਸਟ ਆ, ਫੜ ਗਿਆ ਗਿੱਟਾ, ਫੇਰ ਹੱਥ ਲੱਕ ਤੇ, ਆ ਜੱਫਾ ਤਾੜੀਆਂ ਵਾਲਾ। ਆਹ ਭਿੰਡਰਾਂ ਵਾਲਾ ਸੁੱਖਾ ਬੰਤੇ ਦਾ ਪੇਂਡੂ ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ ਮੇਰੇ ਵੀਰਿਓ। ਵੀ ਗੇਟ ਦੇ MCBT college ਵਾਲੇ ਵੀ ਹੈ। ਜੇ ਪੁਰਾਣੇ ਕਮੈਂਟੇਟਰ ਮਰੀ ਕਮੈਂਟਰੀ ਕਰਦੇ ਤੇ ਉਹਨਾਂ ਨੇ ਕਹਿ ਦੇਣਾ ਸੀ ਵੀ ਚਿੱਟਾ ਕੁੱਕੜ
ਬੱਲੇ ਉਹ ਚਿੱਟੀ ਨਿੱਕਰ ਵਾਲਾ, ਦਰਸ਼ਕਾਂ ਦੀ ਅੱਖ ਤੇਰੇ ਤੇ। ਮੈਨੂੰ ਲੱਗਦਾ ਇੱਧਰ ਚੱਜ ਨਾਲ ਚੰਦਰਿਆਂ ਨੇ ਦੱਸਣ ਹੀ ਨਹੀਂ ਦਿੱਤਾ ਗੱਲ।
ਕਬੱਡੀਆਂ ਪਾਉਂਦੇ ਤੇ ਅਮਰੀਕ ਚਾਰੇ ਪਾਸੇ ਖੇਡਣ ਮੁੰਡੇ ਦੁਆਬੀਆਂ ਦੇ।
ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਆ ਮਾਝਾ ਹੈ, ਮਾਝੇ ਵਾਲਾ ਕਹਿੰਦੇ ਨਿਰਮਲ ਹੈ ਤੇ ਦੁਆਬਾ, ਆਹ ਦੁਆਬੇ ਵਾਲਾ ਕਹਿੰਦੇ ਗੁਰੂ ਥੋਪੀਏ ਪਿੰਡ ਦਾ ਮੇਰੇ ਮਿੱਤਰੋ। ਆਹ ਟੱਕਰ ਸਿਰੇ ਦੀ, ਅੱਜ ਪਤਾ ਲੱਗਣਾ ਪਿੰਦਿਆ ਵੀ 30 ਸਕਿੰਟ ਕਿੰਨੇ ਵੱਡੇ ਹੁੰਦੇ ਆ। ਰੂਬੀ ਲਾਵੇ ਫਿਕਰ ਝੋਟਿਆ, ਇਹ ਦੁਆਵਾਂ ਨੇ ਤੇ ਇਹ
ਸਿਰਾ ਬਈ ਜਿੰਨਾ ਜਿਨ੍ਹਾਂ ਨੂੰ ਆ ਜਵਿੰਦਰ ਸਿੰਘ ਫਿੱਟੇ ਦਾ ਭੁਲੇਖਾ ਪਾਉਂਦਾ ਹੈ, ਕਹਿੰਦੇ ਭਿੰਦਰ ਨਵੇਂ ਪਿੰਡੀਏ ਦਾ ਭੁਲੇਖਾ ਜਿਹਾ ਪੈਂਦਾ ਹੈ। ਆਓ ਸਾਹਮਣੇ ਵੱਡਾ ਰੇਡਰ ਕਬੱਡੀ ਦਾ ਕਰ ਦੇਗਾ।
ਸਾਹਮਣੇ ਕੀ ਹੈ? ਅਗਲੀਆਂ ਟੀਮਾਂ ਨੂੰ 2 ਮਿੰਟ ਹੈ, ਅਗਲੀਆਂ ਟੀਮਾਂ ਨੂੰ 2 ਮਿੰਟ। ਓਏ ਆ ਕੌਣ, ਕੌਣ, ਕੌਣ? ਹਾਂ, ਇਹ ਤਾਂ ਬਣਦੀ ਆ।
ਇਹ ਭੁੱਲੇ ਵਾਲੇ ਦਾ ਸੁੱਖ ਹੈ ਮੇਰੇ ਵੀਰੋ, ਜਿਹਨੇ ਜੱਫਾ ਲਾਇਆ ਬਈ ਵੱਡੇ। ਵੈਸੇ ਤੇ ਅਵਤਾਰ ਸਿੰਘ ਬੱਲ ਬੜੇ ਸਾਲਾਂ ਤੋਂ ਮੇਲੇ ਕਰਾਉਂਦਾ ਆ ਰਿਹਾ ਹੈ, ਪਰ ਜਿਹੜੇ ਦੁਨੀਆ ਨੇ ਦੇਖੇ ਆ, ਜਿਹੜੇ ਮੋਹਨ ਵੀਰ ਨੇ ਕਰਾਏ ਆ, ਉਹ ਦੋਨਾਂ ਮੇਲਿਆਂ ਦਾ ਬੈਸਟ ਆ। ਆ ਟੱਕਰ ਵਾਇਰਲ ਹੋਣ ਵਾਲੀ ਹੈ ਮੇਰੇ ਵੀਰੋ। ਦੂਜਾ ਜੱਫਾ ਬਘੇਲੇ ਵਾਲੇ ਸੁੱਖ ਦਾ ਅੰਬੇ ਨੂੰ। ਮੁੰਡਾ ਸਿਰਾ, ਮੁੰਡਾ ਸਿਰਾ, ਮੁੰਡਾ ਸਿਰਾ ਕਰਾ ਗਿਆ ਓਏ ਮਿਲਟਨ ਵਾਲਿਓ, ਮੁੰਡਾ ਸਿਰਾ ਕਰਾ ਗਿਆ ਓਏ ਮਿਲਟਨ ਵਾਲਿਓ, ਮੁੰਡਾ ਸਿਰਾ ਕਰਾ ਗਿਆ।